ਭਗਵੰਤ ਮਾਨ ਜੀ, ਮੈਂ ਇਹ ਚੀਜ਼ ਵੇਖ ਰਿਹਾ, ਇੱਕ ਗੈਂਗਸਟਰ ਨੂੰ ਛਡਾ ਕੇ ਤੁਸੀਂ ਪਟਿਆਲੇ ਦੀ ਜੇਲ੍ਹ ਚੋਂ ਲੋਕਾਂ ਨੂੰ ਡਰਾਉਣ ਤੇ ਧਮਕਾਉਣ ਵਾਸਤੇ ਤੁਹਾਡੀ ਸਰਕਾਰ ਲੈ ਕੇ ਆ ਰਹੀ ਹੈ। ਮੈਂ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਕਹਾਂਗਾ, ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਵੀ ਕਿਤੇ ਧਿਆਨ ਕਰੋ। ਤੁਸੀਂ ਕਹਿ ਸਕਦੇ ਹੋ ਕਿ ਜਲੰਧਰ ਵੈਸਟ ਦੇ ਵਿੱਚ ਇੱਕ ਸਾਫ਼ ਸੁਥਰੀ ਇੱਕ ਇਲੈਕਸ਼ਨ ਹੋ ਸਕਦੀ, ਜਿੱਥੇ ਗੈਂਗਸਟਰ ਜਿਹੜਾ ਤਿੰਨ ਕਤਲਾਂ ਤੋਂ ਵੱਧ ਵਾਂਟਡ ਹੈ, ਤੁਹਾਡੀ ਆਪਣੀ ਐਡਮਿਨਿਸਟ੍ਰੇਸ਼ਨ, ਤੁਸੀਂ ਬਾਕੀ ਗੱਲ ਛੱਡੋ, ਰਹਿਣ ਵਾਲਾ ਉਹ ਇਸੇ ਵੈਸਟ ਹਲਕੇ ਦਾ, ਦਲਜੀਤ ਭਾਨਾ ਉਹਦਾ ਨਾਂ ਹੈ ਜੀ। ਮਿੱਠੂ ਬਸਤੀ ਦੇ ਵਿੱਚ ਉਹਦਾ ਘਰ ਹੈ, ਉਹਦੇ ਮਾਪੇ ਅੱਜ ਵੀ ਉੱਥੇ ਰਹਿੰਦੇ ਨੇ। ਪਹਿਲੇ ਤੁਹਾਡੀ ਪੁਲਿਸ ਉਹਦੀ ਰਿਹਾਇਸ਼ ਝੂਠੀ ਆਦਮਪੁਰ ਚ ਵਿਖਾਉਂਦੀ ਹੈ, ਫਿਰ ਤੁਹਾਡਾ ਡਿਪਟੀ ਕਮਿਸ਼ਨਰ ਜਲੰਧਰ ਦਾ ਉਹਨੂੰ ਬਕਾਇਦਾ ਤੌਰ ਇਜਾਜ਼ਤ ਦਿੰਦਾ, ਫਿਰ ਤੁਹਾਡਾ ਜਲੰਧਰ ਰੂਰਲ ਦਾ ਜਿਹੜਾ ਐਸਐਸਪੀ ਹੈ ਉਹ ਉਹਨੂੰ ਇੰਡੋਰਸ ਕਰਦਾ। ਇੱਕ ਝੂਠੀ ਚੀਜ਼ ਨੂੰ ਇੱਕ ਗੈਂਗਸਟਰ ਦੀ ਪਰੋਲ ਤੇ ਲਿਆਉਣ ਵਾਸਤੇ ਪਹਿਲੇ ਡਿਪਟੀ ਕਮਿਸ਼ਨਰ ਰੋਲ ਅਦਾ ਕਰਦਾ, ਫਿਰ ਤੁਹਾਡੀ ਪੁਲਿਸ ਰੋਲ ਇਨਵੈਸਟ ਕਰਦੀ ਹੈ, ਫਿਰ ਸੀਐਮਓ ਚੋਂ ਫੋਨ ਸੁਪਰਡੈਂਟ ਜੇਲ੍ਹ ਪਟਿਆਲੇ ਨੂੰ ਜਾਂਦਾ ਕਿ ਸਾਨੂੰ ਜਲਦੀ ਤੋਂ ਜਲਦੀ ਲੋੜ ਹੈ, ਕਿਉਂਕਿ ਸੀਤਲ ਅੰਗੁਰਾਲ ਕੋਲ ਜਿਹੜੀ ਪੈਨ ਡਰਾਈਵ ਸੀ, ਜਿਹਦੇ ਵਿੱਚ ਸਿੱਧੇ ਤੌਰ ਉਹਨਾਂ ਨੇ ਭਗਵੰਤ ਮਾਨ ਦੇ ਪਰਿਵਾਰ ਤੇ ਦੋਸ਼ ਲਾਏ ਸੀ ਪੈਸੇ ਲੈਣ ਦੇ, ਤੇ ਜਿਹਦੇ ਵਿੱਚ ਰਮਨ ਅਰੋੜੇ ਦੀ ਤੇ ਦੋ ਹੋਰ ਇਹਨਾਂ ਦੇ ਆਪ ਦੇ ਐਮਐਲਏ ਦੀ ਗੱਲਬਾਤ ਹੋ ਰਹੀ ਆਪਸ, ਕਿੰਨਾ ਮਹੀਨਾ ਜਾਂਦਾ, ਕਿਹਨੂੰ ਕੀ ਕੀ ਜਾਂਦਾ, ਉਹ ਸਾਰੀਆਂ ਚੀਜ਼ਾਂ ਉਸ ਪੈਨ ਡਰਾਈਵ ਵਿੱਚ ਸਨ। ਇੱਕ ਟੌਪ ਦਾ ਪੁਲਿਸ ਅਫਸਰ ਜਲੰਧਰ ਦਾ ਤੇ ਚੰਡੀਗੜ੍ਹ ਦਾ ਸੀਤਲ ਅੰਗੁਰਾਲ ਨੂੰ ਜਲੰਧਰ ਦੇ ਇੱਕ ਹੋਟਲ 'ਚ ਬਾਹਰ ਸੱਦ ਕੇ ਧਮਕਾਉਂਦਾ, ਤੇ ਉਸ ਤੋਂ ਬਾਅਦ ਇਹ ਭਾਨਾ ਉਹਦੇ ਘਰ ਦੇ ਚੱਕਰ ਲਾਉਂਦਾ, ਕਿਉਂਕਿ 22 ਦੇ ਇਲੈਕਸ਼ਨ ਦੇ ਵਿੱਚ ਵੀ ਇਹ ਭਾਨਾ ਸ਼ੀਤਲ ਅੰਗੁਰਾਲ ਦੀ ਇਲੈਕਸ਼ਨ ਦੇ ਕੰਪੇਨ ਦੇ ਵਿੱਚ ਉਹਦੇ ਚ ਮਦਦ ਕਰਕੇ ਇਹਨੂੰ ਇਲੈਕਸ਼ਨ ਜਿਤਾਉਂਦਾ। ਉਹ ਬਕਾਇਦਾ ਤੌਰ ਉਹਨੂੰ ਮੈਸੇਜ ਘੱਲਦਾ ਕਿ ਜੇ ਅੱਜ ਜਿਹੜਾ ਤੂੰ ਹੁਣ ਬਾਬੂ ਜਗਜੀਵਨ ਰਾਮ ਜੀ ਦੇ ਚੌਂਕ ਦੇ ਵਿੱਚ ਪੈਨ ਡਰਾਈਵ, ਇਹਦੇ ਵਿੱਚ ਤੂੰ ਪਰਦਾ ਫਾਸ਼ ਕਰਨ ਲੱਗਾ, ਪਰਦਾ ਫਾਸ਼ ਕਰਕੇ ਆ ਤੇ ਆਪਣੇ ਪਰਿਵਾਰ ਦਾ ਧਿਆਨ ਰੱਖ। ਕਦੀ ਅਸੀਂ ਸੋਚ ਸਕਦੇ, ਬਨਵਾਰੀ ਲਾਲ ਜੀ, ਕਿ ਇਹਨਾਂ ਵੱਲ ਵੀ ਧਿਆਨ ਕਰੋ। ਤੁਹਾਡੀ ਆਪਣੀ ਸਰਕਾਰ ਕ੍ਰਾਈਮ ਦੇ ਵਿੱਚ ਪਾਰਟਨਰ ਬਣ ਜਾਏ, ਇੱਕ ਐਡੇ ਵੱਡੇ ਗੁਨਾਹ ਨੂੰ ਰੋਕਣ ਵਾਸਤੇ ਤੁਹਾਡੀ ਸਰਕਾਰ ਆਪ ਹੀ ਸਾਰਾ ਪ੍ਰਬੰਧ ਕਰ ਰਹੀ ਹੈ। ਤੁਹਾਡਾ ਡਿਪਟੀ ਕਮਿਸ਼ਨਰ ਝੂਠ ਬੋਲ ਰਿਹਾ, ਤੁਹਾਡਾ ਐਸਐਸਪੀ ਝੂਠ ਬੋਲ ਰਿਹਾ, ਤੁਹਾਡੇ ਬਕਾਇਦਾ ਤੌਰ ਸਿੱਧੀ ਸੀਐਮਓ ਚੋਂ ਸੁਪਰਡੈਂਟ ਪੁਲਿਸ ਨੂੰ ਡਾਇਰੈਕਸ਼ਨ ਦੇ ਕੇ, ਉਹਦਾ ਮਤਲਬ ਹੈ ਕਿ ਭਗਵੰਤ ਮਾਨ ਨੂੰ ਪਹਿਲਾਂ ਹੀ ਪਤਾ ਸੀ ਕਿ ਅੰਗੁਰਾਲ ਦੇ ਕੋਲ ਇਸ ਕਿਸਮ ਦੀ ਆਡੀਓ ਹੈ। ਬੈਕਗ੍ਰਾਉਂਡ ਤੁਹਾਨੂੰ ਪਹਿਲਾਂ ਹੀ ਅੰਗੁਰਾਲ ਦੀ ਪਤਾ। ਜਦੋਂ ਤੁਸੀਂ ਇਸ ਕਿਸਮ ਦੇ ਲੋਕ ਹਿਸਟਰੀ ਸ਼ੀਟਰਸ ਨੂੰ ਪਹਿਲੇ ਟਿਕਟਾਂ ਦਿੰਦੇ ਹੋ, ਤੇ ਜਿਹੜਾ ਚੰਨ ਭਗਵੰਤ ਵਾਸਤੇ ਹੁਣ ਚਾੜ੍ਹਿਆ, ਇਹਨੂੰ ਪਤਾ ਹੋਣਾ ਚਾਹੀਦਾ ਸੀ ਇਹ ਚੰਨ ਕਿਸੇ ਦਿਨ ਚੜ੍ਹਨਾ ਹੀ ਚੜ੍ਹਨਾ।
ਮੈਂ ਬੇਨਤੀ ਕਰੂੰਗਾ ਜਲੰਧਰ ਵਾਸੀਆਂ ਵਾਸਤੇ, ਇੱਥੇ ਨਿਰਾ ਆਪ ਹੀ ਨਹੀਂ, ਭਗਵੰਤ ਨੂੰ ਵੀ ਆਹ ਟਾਈਮ ਆਇਆ ਤੁਹਾਡੇ ਕੋਲ ਜੇ ਕੋਹੜ ਵੱਢਣਾ ਪੰਜਾਬ। ਝੂਠ ਬੋਲਿਆ, ਨਿਰਾ ਕੁਫਰ ਤੋਲਿਆ। ਤੁਸੀਂ ਕਿਸੇ ਭਾਵੇਂ ਭੈਣਾਂ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, 1,81,000 ਵੋਟ ਇਸ ਹਲਕੇ, 50% ਵੋਟਰ ਔਰਤਾਂ ਨੇ, ਤੇ ਹਰ ਵੋਟਰ ਨੂੰ 1000 ਰੁਪਇਆ ਮਹੀਨੇ ਦਾ ਔਰਤਾਂ ਨੂੰ ਇਹਨਾਂ ਦਾ ਪ੍ਰੋਮਿਸ ਸੀ, ਅਸੀਂ ਹਰ ਮਹੀਨੇ ਤੁਹਾਨੂੰ 1000 ਦਿਆ ਕਰਾਂਗੇ। 28 ਮਹੀਨਿਆਂ ਦੀ ਸਰਕਾਰ, 90,000 ਇੰਟੂ 28 ਕਰ ਲਓ, 252 ਕਰੋੜ ਰੁਪਇਆ ਤੇ ਨਿਰੇ ਔਰਤਾਂ ਦਾ ਆਪ ਦੀ ਸਰਕਾਰ ਵੱਲ ਬਕਾਇਆ ਹੈ। ਤੇ ਇਹ ਵੋਟਾਂ ਕਿਹੜੀ ਗੱਲ ਦੀਆਂ ਮੰਗਦੇ ਜੀ? ਇਹ ਵੀ ਮੈਂ ਦੱਸਣਾ ਚਾਹੁੰਦਾ ਵੜਿੰਗ ਸਾਹਿਬ, 25 ਡੀਐਸਪੀ ਪੁਲਿਸ ਜਿਹੜੇ ਨੇ, ਸਪੈਸ਼ਲੀ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ ਪੁਲਿਸ ਦੇ ਡੀਐਸਪੀ ਸਿਵਲੀਅਨ ਕੱਪੜਿਆਂ 'ਚ ਲਗਾ ਦਿੱਤੇ ਗਏ ਨੇ। 24 ਵਾਰਡਸ ਨੇ ਇਸ ਹਲਕੇ, 25, ਇੱਕ ਇੱਕ ਵਾਰਡ ਦੇ ਵਿੱਚ ਇੱਕ ਡੀਐਸਪੀ ਲਗਾ ਦਿੱਤਾ, ਇੱਕ ਕੋਆਰਡੀਨੇਟ ਕਰਨ ਵਾਸਤੇ ਲਗਾ ਦਿੱਤਾ। ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਜਿਹੜਾ ਗਦਰ ਇਹਨਾਂ ਮਚਾਉਣ ਦੀ ਕੋਸ਼ਿਸ਼ ਕਰਨੀ, ਸਾਨੂੰ ਪੂਰਨ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਿੱਛੇ ਵੀ ਜਦੋਂ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਬਾਈ ਇਲੈਕਸ਼ਨਸ ਹੋਈਆਂ ਨੇ, ਉਦੋਂ ਵੀ ਸਾਰੇ ਜਿਹੜੇ ਆਪ ਦੇ ਲੀਡਰ ਸੀ, ਇਹਨਾਂ ਦੇ ਐਮਐਲਏ ਤੇ ਮਿਨਿਸਟਰ ਇੱਥੇ ਸਨ, ਬਾਕੀ ਸਾਰੀ ਆਪੋਜੀਸ਼ਨ ਦੇ ਬੰਦੇ ਇਹਨਾਂ ਨੇ ਸ਼ਹਿਰ ਤੋਂ ਬਾਹਰ ਕੱਢ ਦਿੱਤੇ ਸੀ। ਸੇਮ ਮੋਡਸ ਆਪਰੈਂਡਾਈ ਇਹਨਾਂ ਨੇ ਕਰਨਾ ਹੈ, ਬੂਥਾਂ ਤੇ ਕੈਪਚਰ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ। ਪੁਲਿਸ ਆ ਚੁੱਕੀ ਹੈ ਸਿਵਲੀਅਨ ਕੱਪੜਿਆਂ 'ਚ। ਕੱਲ੍ਹ ਹੀ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਦੋ ਵੱਡੇ ਅਫਸਰਾਂ ਦੀ ਡਿਊਟੀ ਲੱਗੀ ਹੈ, 12,000 ਨਵਾਂ ਸੂਟ ਸਵਾ ਕੇ ਲੈ ਕੇ ਆਏ ਨੇ ਔਰਤਾਂ ਵਾਸਤੇ। 12,000 ਰੈਡੀਮੇਡ ਸੂਟ ਆਇਆ, 4-4 ਹਜ਼ਾਰ ਰੁਪਈਆ ਵੋਟ ਇਹਨਾਂ ਨੇ ਆਇਡੈਂਟੀਫਾਈ ਕੀਤਾ ਸੀ ਦੇਣਾ, 4-4 ਹਜ਼ਾਰ ਰੁਪਈਆ।
ਸੂਟ ਕਿਹਨਾਂ ਲਈ?
ਹਾਂਜੀ, ਔਰਤਾਂ ਦੇ ਸੂਟ ਰੈਡੀਮੇਡ ਲੈ ਕੇ ਆਏ।
ਸੂਟ ਕਿਹਨਾਂ ਲਈ?
ਇਹ ਇਹਨਾਂ ਦਾ ਤੌਰ ਤਰੀਕਾ ਹੈ ਜੋ ਇਹਨਾਂ ਨੇ ਇੱਥੇ ਘਪਲਾ ਕਰਨਾ ਹੈ, ਜਿਸ ਕਿਸਮ ਦੀ ਇਹਨਾਂ ਨੇ ਇੱਥੇ ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, 15,000 ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ 20 ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ 44, 42 ਪਈ ਸੀ ਬੀਜੇਪੀ ਨੂੰ। 15 ਤੋਂ 45 ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ, ਬਟ ਇਹਨਾਂ ਦੀ ਡੈਸਪਰੇਟ ਮੂਵ ਹੈ। ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ। ਅੰਦਰ ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ, ਜਾਂ ਤੁਸੀਂ ਹੋ। ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹ ਦਿੱਤੀ। ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲ ਜਾਏ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹਣ ਦੇ ਵਿੱਚ ਅੱਜ ਸਰਕਾਰ, ਸਾਡੇ ਸਰਕਾਰੀ ਮੁਲਾਜ਼ਮ, ਸਾਡੇ ਪੈਨਸ਼ਨਰਸ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ, ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ, ਸੌਰੀ, ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਹਿਚਾਨ ਸੀ ਮੀਡੀਆ ਨਾਲ, ਇਹਦੀ ਪਹਿਚਾਨ ਸੀ ਇੰਡਸਟਰੀ ਨਾਲ, ਇਹਦੀ ਪਹਿਚਾਨ ਸੀ ਐਜੂਕੇਸ਼ਨ ਨਾਲ। ਹੁਣ ਪਹਿਚਾਨ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ। ਸੋ ਮੈਂ ਜਿੰਨੀਆਂ ਗੱਲਾਂ ਇੱਥੇ ਸਾਡੇ ਵੜਿੰਗ ਸਾਹਿਬ ਨੇ ਕਹੀਆਂ ਨੇ, ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਇੰਡੋਰਸ ਵੀ ਕਰਨਾ। ਇੱਕ ਗੱਲ ਮੈਂ ਅਖੀਰ ਤੇ ਕਹਿ ਕੇ ਇਜਾਜ਼ਤ ਲੈਣੀ। ਭਗਵੰਤ ਮਾਨ ਜੀ, ਪਰਿਵਾਰ ਲੈ ਕੇ ਤਾਂ ਤੁਸੀਂ ਸਾਰਾ ਆ ਗਏ ਹੋ। ਅਜੇ ਤੱਕ ਸੀਤਲ ਅੰਗੁਰਾਲ ਨੇ ਜਿਹੜੇ ਤੁਹਾਡੇ ਤੇ ਚਾਰ ਤੁਹਾਡੇ ਪਰਿਵਾਰ ਤੇ ਤੇ ਸੀਐਮਓ ਦੇ ਲਾਏ ਨੇ, ਅਜੇ ਤੱਕ ਉਹਨਾਂ ਬਿਆਨਾਂ ਨੂੰ ਤੂੰ ਕੰਟਰਡਿਕਟ ਕਿਉਂ ਨਹੀਂ ਕੀਤਾ? ਨੰਬਰ 2, ਮੈਂ ਸੁਨੀਲ ਜਾਖੜ ਨੂੰ ਇੱਥੇ ਸਵਾਲ ਕਰੂੰਗਾ, ਭਾਜਪਾ ਦੇ ਸੂਬੇ ਦੇ ਪ੍ਰਧਾਨ ਨੂੰ, ਭਾਵੇਂ ਕੋਈ ਕਾਰਨ ਹੋਵੇਗਾ, ਭਾਵੇਂ ਪੁਲਿਸ ਦੀ ਇੰਟਰਵੈਂਸ਼ਨ ਹੋਈ ਹੋਏ, ਭਾਵੇਂ ਦਲਜੀਤ ਭਾਨੇ ਨੂੰ ਜੇਲ੍ਹ ਚੋਂ ਛੁਡਾ ਕੇ ਲੈ ਕੇ ਆਏ ਹੋਣ, ਤੁਹਾਡਾ ਅੰਗੁਰਾਲ ਨੇ ਜਿਹੜੀ ਪੈਨ ਡਰਾਈਵ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੀ ਹੈ, ਅੱਜ ਵੀ ਤੁਹਾਡੇ ਕੋਲ 2 ਘੰਟਿਆਂ ਦਾ ਟਾਈਮ ਹੈ। ਮੈਂ ਇਮਾਨਦਾਰੀ ਨਾਲ ਵੇਖਣਾ ਕਿ ਕਿੰਨਾ ਕੁ ਜਾਣ ਇਹ ਸੁਨੀਲ ਜਾਖੜ ਰੱਖਦਾ ਤੇ ਕਿੰਨੀ ਕੁ ਜਾਣ ਭਾਜਪਾ ਰੱਖਦੀ। ਜੇ ਪੈਨ ਡਰਾਈਵ ਇਹ ਪਬਲਿਕ ਨਹੀਂ ਕਰੇਗੀ ਭਾਜਪਾ, ਕਿਉਂਕਿ ਇਹਨੇ ਉਦੋਂ ਬਿਆਨ ਦਿੱਤਾ ਸੀ ਬਾਬੂ ਜਗਜੀਵਨ ਰਾਮ ਚੌਂਕ 'ਚ ਕਿ ਪੈਨ ਡਰਾਈਵ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣ ਲੱਗਾ, ਜੇ ਨਹੀਂ ਇਹ ਪਬਲਿਕ ਕਰਨਗੇ, ਉਹਦਾ ਮਤਲਬ ਹੈ ਕਿ